ਕੌਡੀ, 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 ਕੌਡੀ।
ਪਏ ਐ, ਹਟ ਜਾਓ ਪਾਸੇ, ਐਕਸ਼ਨ ਵਾਲੀ ਮਸ਼ੀਨ ਆ ਗਈ ਮੇਰੇ ਮਿੱਤਰੋ। ਇਹ ਮੁੰਡਾ ਦੋ ਬੁਰਜੀ ਵਾਲਾ, ਇਹ ਅੰਮ੍ਰਿਤਸਰੀਆ, ਆਏ ਹਾਏ।
ਹਾਂ, ਇੱਧਰ ਕਹਿੰਦੇ ਕਿੱਲਾ, ਕਹਿੰਦੇ ਸਨੀ ਡੇਰਾ ਬਾਬਾ ਨਾਨਕ ਵਾਲਾ। ਆਹ ਬੁਲਟ ਵੀ ਐ, ਇਹ ਅੱਕਦਾ ਨਹੀਂ, ਇਹ ਥੱਕਦਾ ਨਹੀਂ। ਆਹ ਸਾਹਮਣੇ ਸਿਰੇ ਦੀਆਂ ਰੇਡਾਂ ਪਾਉਣ ਵਾਲਾ, ਸਿਰੇ ਦੇ ਜੱਫੇ ਲਾਉਣ ਵਾਲੇ ਜਾਫੀ ਐ। ਹੋ ਗਿਆ ਮੂਹਰੇ ਉਹੀ, ਹੋ ਗਿਆ ਮੂਹਰੇ ਉਹੀ, ਹੋ ਗਿਆ ਮੂਹਰੇ ਉਹੀ। ਆਹ ਸਨੀ ਦੇ ਬੁਲਟ, ਸਨੀ ਦੇ ਬੁਲਟ, ਬੁਲਟ ਦੁੱਗ, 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 ਦੁੱਗ।
ਹਾਏ ਹਾਏ, 21 ਦੀ 31 ਪੈਂਦੀ ਐ। ਓ
ਓਏ, ਉਧਰ ਅਗਲੇ ਨੇ ਥਾਪੀ ਨਹੀਂ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਆਹ ਕਬੱਡੀ ਤੇ ਖੜਕਾ ਦੜਕਾ, ਆਹ ਕਬੱਡੀ ਤੇ ਖੜਕਾ ਦੜਕਾ। ਫੱਕਰ ਝੰਡਾ ਮਾਨਸਾ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ। ਆਹ ਸੱਟ ਲਿਆ, ਆਹ ਸੱਟ ਲਿਆ, ਆਹ ਸੱਟ ਲਿਆ, ਆਹ ਸੱਟ ਲਿਆ, ਆਹ ਸੱਟ ਲਿਆ। ਓ ਦੀਪ ਡੱਕਿਆ ਗਿਆ, ਘੜੇ ਤੋਂ ਕੌਲਾ। ਚੱਕ ਚ ਆਪਾਂ ਤਾਂ ਬੰਦੇ 'ਚ ਬੰਦਾ ਵੱਜਦਾ ਵੇਖਣਾ, ਆਪਾਂ ਤਾਂ ਨਜ਼ਾਰਾ ਲੈਣਾ। ਜਿੱਤ ਜਿਹੜੀ ਮਰਜ਼ੀ ਜਾਵੇ, ਆ ਜਿੱਤ ਜਿਹੜੀ ਮਰਜ਼ੀ ਜਾਵੇ। ਸ਼ਿਕਾਰਾ ਵਾਲਾ ਜੱਗੇ ਦਿਓਲ ਦਾ ਚਹੇਤਾ ਆ ਗਿਆ, ਆ ਗਿਆ।
ਆਓ ਬੱਲੇ ਬੱਲੇ, ਮੁੰਡਾ ਕਹਿੰਦਾ ਥਾਪੀਆਂ ਮਾਰਾਂਗੇ ਅੱਜ। ਗੱਗੜ ਭਾਣੇ best match, one is best match, ਦੂਸਰਾ ਸੈਮੀ। ਦੀਪ ਆ ਗਿਆ, ਉਹੀ ਆ ਗਿਆ ਜਿਹਨੇ ਪਹਿਲਾਂ ਜੱਫਾ ਲਾਇਆ ਹੈ। ਪਰ ਦੀਪ ਕਹਿੰਦਾ ਸ਼ਿਵ ਦੱਸ ਦੇ, ਹੱਥ
ਹੁਣ ਥਾਪੀਆਂ ਨਹੀਂ, ਥਾਪੇ ਵੱਜਦੇ ਆ।
ਤੇ ਬਾਬਾ ਜੀ ਦੇ ਨਾਂ ਤੇ ਮਾਣ ਆਏ ਐ।
ਆ ਕਹਿੰਦੇ ਜਿੱਤਾਂ ਹਾਰਾਂ ਵਾਲੀਆਂ ਮੇਰੇ ਮਿੱਤਰੋ, ਆ ਬੱਬਰ ਸ਼ੇਰਾਂ ਤੇ ਕਦੋਂ ਮੱਖੀਆਂ ਬਹਿੰਦੀਆਂ ਨੇ, ਆ ਗੱਗੜ ਭਾਣੇ ਵਿੱਚ ਜਿੱਤ ਹਾਰ ਵਾਲੀਆਂ ਪੈਂਦੀਆਂ ਨੇ, ਜਿੱਤ ਹਾਰ ਵਾਲੀਆਂ ਆ ਪਈਆਂ, ਆ ਪਈਆਂ, ਆ ਬੁਲਟ ਜਾਂਦਾ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰਦੇ ਤਾਂ ਕਬੱਡੀ ਪਾਉਣ ਨੂੰ ਤਰਸੇਮ ਸਿੰਘ ਭੰਡਾਲ ਦੇ ਘਰ ਕਹਿੰਦੇ ਪੋਤੇ ਨੇ ਜਨਮ ਲਿਆ, ਉਹ ਹਰਖਿਆ ਫਿਰਦਾ, ਉਹ ਹਰਖਿਆ ਫਿਰਦਾ। ਆ, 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 ਆ ਬੱਲੇ ਬੱਲੇ, ਓ ਗੱਗੜ ਭਾਣੇ ਵਾਲਿਓ, ਕੀ ਹਾਲ ਚਾਲ ਆ?
ਚਿੱਤ ਖੁਸ਼ ਕਰਤਾ ਪਲੇਅਰਾਂ ਨੇ, ਇਹ ਮਿਹਨਤਾਂ ਕੀਤੀਆਂ ਗੱਗੜ ਭਾਣੇ ਵਾਲਿਆਂ ਨੇ, ਦੂਜੀ ਵਾਰ ਪ੍ਰਬੰਧ ਕਰਕੇ ਮੇਲਾ ਕਰਾਤਾ ਹੈ। ਦੀਪ, ਦੁਨੀਆ ਚਾਹੁੰਦੀ ਫਿਰ ਐਕਸ਼ਨ ਸੋਹਣਿਆ। ਇਹ ਆਜਤ ਬੁਰਜੀ ਵਾਲਾ।
ਇੱਥੇ, ਇੱਥੇ ਆਜਤ ਬੁਰਜੀ ਵਾਲਾ ਰੰਗਾਂ 'ਚ ਹੈ।
ਹੋ ਜਾ, ਮਾਝੇ ਦਾ ਮਝੈਲ ਆ ਗਿਆ।
ਆ ਮੇਰੀ, ਆ ਯਾਰ, ਜਿਹੜਾ ਜਵਾਕ ਲਈ ਫਿਰਦਾ, ਇਹਨੂੰ ਉਰੇ ਘੱਲ ਯਾਰ। ਵੇਖ, ਚੰਗਾ ਭਲਾ ਬੰਦਾ, ਤੂੰ ਜਵਾਕ ਦੇ ਸੱਟ ਮਰਾਏਂਗਾ ਯਾਰ। ਓ ਆ ਜਿਹੜੇ ਬਾਊ ਜੀ ਤੇਰੇ ਕੋਲੇ ਮੋਬਾਈਲ ਲਈ ਫਿਰਦਾ, ਇਹਨੂੰ ਫੜੋ ਯਾਰ। ਆ ਬਾਊਂਸਰ, ਆ ਵੇਖ ਲੈ।
ਇਹਦੇ ਬਾਬੇ ਰੋਡੇ ਦਾ ਲੱਗਦਾ।
ਇਹਦੀ ਸ਼ਰਾਬ ਪੀਤੀ ਆ, ਦੀਪ ਦੇ ਉਦਾਂ ਹੀ ਥਾਪੀਆਂ ਮਾਰੀ ਜਾਂਦਾ, ਦੱਸ ਯਾਰ, ਆਹ ਬੰਦਾ ਯਾਰ।
ਡੱਕ ਲੋ ਮੈਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।